ਇੱਥੇ ਬਹਿ ਗਏ ਤੁਸੀਂ, ਕੀ ਗੱਲ ਹੋਈ ਆ?
ਉਧਰ ਘੱਟਾ ਘੁੱਟਾ ਬੜਾ ਉੱਡਣ ਡਿਆ ਸੀ ਤੇ ਮੈਂ ਚੱਲ ਮੈਂ ਇੱਧਰ ਆਣ ਕੇ ਬਹਿ ਜੰਨੀ
ਤੇ ਉਹ ਵੇਖਿਆ ਨੀ ਭਾਜੀ ਵੱਲ?
ਆਂ। ਆਹੋ, ਕੀ ਗੱਲ ਹੋਈ, ਬੜੀ ਰੌਲੀ ਜਿਹੀ ਪਾਉਣ ਡਈ ਆ?
ਰੌਲੀ ਕੀ ਪਾਉਣੀ ਹੈ, ਜਾਣ ਕੇ ਗੱਦਾ ਮੇਰੇ ਵਿੱਚ ਮਾਰਿਆ। ਉਹ ਏਡੀ ਤੇਜ਼ ਜਨਾਨੀ, ਉਹਨੇ ਆਪਣਾ ਮਗਰ ਬੰਦਾ ਵੀ ਲਾ ਲਿਆ। ਉਹ ਵੀ ਕਿਤੇ ਗੱਲ ਗੱਲ ਨਾ ਤੁਹਾਨੂੰ ਆਂਦਾ ਇਹ ਕੰਮ ਨਹੀਂ ਦੇਖਦਾ।
ਹੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ ਦੇਖਦਾ ਨੀ ਤੈਨੂੰ, ਤੂੰ ਮੇਰੇ ਵਿੱਚ ਗੱਦਾ ਮਾਰਤਾ।
ਹੂੰ।
ਕਹਿੰਦਾ ਦੇਖਦਾ ਤਾਂ ਤੁਹਾਨੂੰ ਨਹੀਂ। ਮੈਂ ਕਿਹਾ ਮੈਨੂੰ ਕਿਉਂ ਨੀ ਦੇਖਦਾ? ਆਂਦਾ ਕੰਮ ਨਹੀਂ ਦੇਖਦਾ ਇਹ, ਵੇਖ ਲੈ।
ਦੱਸ।
ਉਹਦੇ ਪਿੱਛੇ ਲੱਗਾ, ਸਾਡੇ ਬੰਦੇ ਤੁਹਾਡੀ ਗੱਲ ਵੀ ਨਹੀਂ ਸੁਣਦੇ, ਤੇ ਉਹਦਾ ਪੂਰਾ ਉਹਦੇ ਵਾਂਗੂ ਜੀ ਜੀ ਕਰਦਾ ਫਿਰਦਾ ਈ ਉਹ।
ਤੇ ਉਹਦਾ ਕੰਮ ਦਿਖਾਈ ਦਿੰਦਾ, ਸਾਡਾ ਤੇ ਦਿੰਦਾ ਨਹੀਂ ਹੈ।
ਸਾਡਾ ਨੀ ਪੂਰੀ ਗੁਲਾਮੀ ਕਰਨ ਡਿਆ ਵਾ। ਜਦੋਂ ਮੈਂ ਰਸੋਈ ਵਿੱਚ ਕੰਮ ਕਰਨ ਡਈ, ਉਦੋਂ ਇਹ ਕਿੱਥੇ ਗਿਆ ਸੀ?
ਹੂੰ। ਆਹੋ।
ਨਾਲੇ ਇਹਨਾਂ ਨੂੰ ਮੈਂ ਲਾ ਲਾ ਕੇ ਲੰਗਰ ਖਵਾ ਲਿਆ, ਜੇ ਰੰਨ ਨੇ ਵੀ ਖਾਧਾ, ਸਾਰਿਆਂ ਨੇ ਖਾਧਾ, ਤੇ ਹੁਣ ਇਹ ਪਖੰਡ ਕਰਦਾ ਫਿਰਦਾ।
ਹੂੰ। ਤੇ ਉਹ ਨਹੀਂ ਦੇਖਦਾ ਵੀ ਉਹ ਕਿੰਨੇ ਲਾਇਆ?
ਉਹ ਕਿੱਥੇ ਦਿਖਣਾ, ਉਦੋਂ ਤੇ ਮੇਰੇ ਵਾਰੀ ਅੱਖਾਂ ਤੇ ਪੱਟੀ ਬੰਨ ਲੈਂਦਾ, ਤੇ ਜਦੋਂ ਉਹ ਕੰਮ ਕਰਦੀ ਫਿਰਦੀ ਉਦੋਂ ਸਾਰਾ ਕੁਝ ਦੇਖਦਾ। ਉਹ ਵੀ ਜਾਣ ਕੇ ਇਹਦੇ ਲਾਗੋਂ ਕੰਮ ਕਰਦੀ ਹੈ। ਮੈਂ ਬੜੀ ਵਾਰੀ ਇਹ ਨੋਟਿਸ ਕੀਤਾ, ਕਦੀ ਵੇਖਿਓ ਤੁਸੀਂ ਵੀ, ਜਿੱਥੇ ਹੋਊਗਾ ਨਾ ਭਾਜੀ ਬੈਠਾ, ਉੱਥੇ ਇਹਨੇ ਜਾ ਜਾ ਉਹਦੇ ਲਾਗੇ ਕੰਮ ਕਰਨਾ, ਮੂਹਰੀਆਂ ਪਾਉਣੀਆਂ ਵੀ ਮੈਂ ਉਹਦੀ ਨਜ਼ਰਾਂ ਚ ਆਵਾਂ ਜਾਂ ਡੈਡੀ ਦੇ ਲਾਗੇ।
ਹੂੰ। ਹਾਂ। ਹੂੰ। ਹੂੰ।
ਵੇਖਿਓ ਇਹ ਗੱਲ ਜ਼ਰੂਰ ਨੋਟਿਸ ਕਰਿਓ ਤੁਸੀਂ, ਮੈਂ ਤਾਂ ਬੜੀ ਵਾਰੀ ਨੋਟਿਸ ਕੀਤੀ।
ਮੈਂ ਨਹੀਂ ਏਦਾਂ ਕੀਤਾ ਹੁਣ, ਪਰ ਮੈਂ ਵੇਖੂੰਗੀ ਭਲਾ।
ਧਿਆਨ ਕੀ ਪਤਾ ਤੁਹਾਡਾ ਕਿੱਥੇ ਰਹਿੰਦਾ, ਧਿਆਨ ਦਿਆ ਕਰੋ ਨਾ।
ਹੂੰ, ਨਹੀਂ ਦਊਂਗੀ ਕੋਈ ਨਹੀਂ ਹੁਣ ਮੈਂ।
ਮੈਂ ਕੋਈ ਨੀ ਮੰਮੀ ਨੂੰ ਮੈਂ ਦੱਸਣਾ ਵਾ ਵੀ ਸਮਝਾ ਲਓ ਇਹਨੂੰ।
ਹੂੰ।
ਆਹ ਘਰ ਕਰਤੂਤ ਥੋੜੀ ਹੈ ਕੋਈ ਇਹਦੀ। ਬੰਦਾ ਮੇਰਾ ਮੈਨੂੰ
ਨਾ ਇਹ ਤੇ ਫਿਰ ਸਾਨੂੰ ਨੀਵਾਂ ਦਿਖਾਉਣ ਡਈ ਫਿਰ, ਹੋਰ ਕੀ ਹੈ।
ਉਹ ਵਿਚਾਰਾ ਮੈਨੂੰ ਕਦੀ ਉਹਨੇ ਕੁਛ ਕਿਹਾ ਨੀ, ਉਹਨੇ ਤਾਂ ਕਹਿੰਦੇ ਮੈਨੂੰ ਫੁੱਲ ਵਰਗੀ ਨੀ ਲਾਈ, ਤੇ ਇਹ ਮੇਰੇ ਨਾਲ ਜ਼ਬਾਨ ਲੜਾਉਣ ਡਿਆ ਵਾਧੂ ਦੀ।
ਨਹੀਂ।
ਉਹੀ ਗੱਲ, ਡਰ ਹੈ ਨੀ ਕੋਈ ਨੀ, ਆ ਜਾਣਾ ਥੋੜੇ ਦਿਨਾਂ ਤੱਕ, ਤਿਆਰੀ ਹੈ। ਮੈਂ ਵੀ ਨੀ ਦੱਸਿਆ ਇੱਥੇ ਵੀ ਆਉਣ ਡਿਆ, ਆਣ ਕੇ ਤੇ ਉਹਨਾਂ ਦੇ ਸਿਰ ਤੇ ਖਲੋ ਗਿਆ, ਫੇਰ ਹੀ ਪਤਾ ਲੱਗਣਾ।
ਹੂੰ।
ਮੰਮੀ ਨੂੰ ਪਤਾ ਜਾਂ ਤੁਹਾਨੂੰ ਪਤਾ, ਤੁਸੀਂ ਨਾ ਘਰ ਗੱਲ ਕਰਿਓ।
ਨਹੀਂ, ਮੈਂ ਨਹੀਂ ਕਰਦੀ ਕੋਈ ਗੱਲ।
ਫੇਰ ਵੇਖੋਗੇ ਨਾ ਭਲਾ ਇਹ ਕਿੱਡੀ ਕੁ ਜ਼ਬਾਨ ਚਲਾਉਂਦਾ ਉਹਦੇ ਸਾਹਮਣੇ।
ਹੂੰ। ਨਹੀਂ ਤੇ ਇਹ ਸਿਆਣਾ ਬੈਣਾ ਹੈਗਾ, ਇਹਨੂੰ ਖੁਦ ਹੀ ਸੋਚਣਾ ਚਾਹੀਦਾ।
ਸਿਆਣੇ ਬਿਆਣੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਸਿਆਣੇ ਬਿਆਣੇ ਵਾਲੀ ਗੱਲ ਹੋਵੇ ਤੇ ਮੈਂ ਨਿੱਕੀ ਆ, ਭਰਜਾਈ ਆ, ਅਕਸਰ ਮੈਨੂੰ ਏਦਾਂ ਬੋਲੇ।
ਹੂੰ। ਆਹੋ। ਕਦੀ ਵੀ ਨਹੀਂ ਬੋਲਣਾ ਬਣਦਾ ਤੇ।
ਆ ਕਦੀ ਮੈਨੂੰ ਸੋਨੂ ਵੀਰ ਨੇ ਓਏ ਤੱਕ ਨਹੀਂ ਕਿਹਾ, ਵੇਲਾ ਕਿੰਨਾ ਵਧੀਆ ਰਹਿੰਦਾ ਹੈ ਤੇ ਦੇਰ ਬਾਅਦ, ਪਰ ਵੇਖ ਲੈ।
ਆਹੋ।
ਤੇ ਇਹ ਜੇਠ ਆਪਣਾ ਰੋਬ ਪਾਉਣ ਡਿਆ, ਜੇਠਾਂ ਵਾਲਾ ਕਾਂਡਾ ਵੀ ਮੈਂ ਬੜਾ ਗਾੜੀ ਹੈਗਾ, ਟੀਸੀ ਲੱਗਾ ਵਾ, ਸਾਰਾ ਦਿਨ ਮਿੱਟੀ 'ਚ ਮਿੱਟੀ ਹੋਇਆ ਰਹਿੰਦਾ ਵਾ।
ਨਹੀਂ, ਨਾਲੇ ਜਨਾਨੀ ਨਾਲ ਬੋਲਣਾ ਹੀ ਨਹੀਂ ਚਾਹੀਦਾ ਨਾ, ਮਤਲਬ ਹੀ ਕੋਈ ਨਹੀਂ।
ਮਤਲਬ ਹੀ ਨਹੀਂ, ਜਨਾਨੀ ਨਾਲ ਥੋੜਾ ਪੰਗਾ ਲੈਂਦਾ, ਮਤਲਬ ਜਨਾਨੀਆਂ ਜਨਾਨੀਆਂ ਆਪਸ ਵਿੱਚ ਜੋ ਮਰਜ਼ੀ ਬਹਿਸ ਬਸਾਈ ਕਰਨ।
ਆਹੋ।
ਨਾਲੇ ਮੈਨੂੰ ਮੰਮੀ ਕਵੇ ਹਨਾ, ਤੁਸੀਂ ਕਹਿ ਦੋ, ਉਹ ਕਹਿ ਦੇ, ਇਹਨੂੰ ਸਿਖਾਲ ਕੇ ਕਈ ਮਤਲਬ ਹੁਣ ਕਹਿਣ ਦਾ ਵੀ ਉਹਨੂੰ ਕਹਿ ਕੰਮ ਕਰ।
ਹੂੰ। ਹੂੰ, ਨਹੀਂ ਤਾਂ ਹੁਣ ਤੇਰਾ ਬੰਦਾ ਕੱਲ ਨੂੰ ਆ ਕੇ ਉਹਨੂੰ ਗੱਲ ਕਰੇ ਤੇ ਉਹ ਜਰਨ ਦਊਗਾ, ਕਰਨ ਦਊ?
ਆ ਇਹਨੇ ਖਵਾਉਣੀ ਗੱਲ ਕਦੀ ਵੀ ਨਹੀਂ।
ਕਦੀ ਵੀ ਨਹੀਂ ਤੇ।
ਆਹੋ, ਨਾਲੇ ਉਹ ਤੇ ਏਦਾਂ ਦਾ ਕੰਮ ਹੀ ਨਹੀਂ ਕਰਦਾ ਬੁੜੀਆਂ ਜੇ ਵਾਲੇ, ਉਹਨੂੰ ਕੀ ਲੋੜ ਪਈ ਕਹਿਣ ਦੀ, ਕੋਈ ਕੰਮ ਕਰੇ ਚਾਹੇ ਨਾ ਕਰੇ।
ਹੂੰ।
ਨਾਲੇ ਮੇਰੀ ਗੱਲ ਸੁਣ ਸੁਮਨ, ਹਨਾ ਮੇਰਾ ਬੰਦਾ ਬਾਹਰ, ਚੱਪਾ ਜਿੰਨਾ ਮੇਰਾ ਮੁੰਡਾ, ਚੱਲ ਫਿਰ ਵੀ ਮੈਂ ਕੰਮ ਕਰਦੀ ਫਿਰਦੀ।
ਹੂੰ। ਆਹੋ।
ਉਦੋਂ ਮੈਂ ਮੰਮੀ ਨੂੰ ਕਿਹਾ ਵੀ ਸੀ ਵੀ ਜਿੰਨਾ ਚਿਰ ਮੇਰਾ ਬੰਦਾ ਬਾਹਰ ਵਾ ਵੀ ਮੈਂ ਪੇਕੇ ਚਲ ਜਾਂਦੀ ਆ, ਹਨਾ ਮੇਰੇ ਤਾਏ ਦੀ ਕੁੜੀ ਆ, ਉਹ ਵੀ ਪੇਕੇ ਰਹਿੰਦੀ ਆ, ਚਲ ਮੈਂ ਵੀ ਰਹਿ ਜਾਂਦੀ।
ਹੂੰ। ਹੂੰ।
ਉਹਦੇ ਮੰਮੀ ਕਹਿੰਦੀ ਵੀ ਨਹੀਂ, ਸਾਡੇ ਚ ਨਹੀਂ ਰਿਵਾਜ, ਤੂੰ ਇੱਥੇ ਰਹਿ, ਐਵੇਂ ਲੋਕਾਂ ਨੇ ਕਹਿਣਾ ਬੰਦਾ ਬਾਹਰ ਵਾ ਤੇ ਘਰੋਂ ਨਹੁੰ ਵੀ ਕੱਢ ਛੜੀ। ਤੇ ਉਦੋਂ ਹੀ ਮੰਮੀ ਨੇ ਕਿਹਾ ਤੇਰਾ ਜਿੰਨਾ ਜੀ ਕਰੂ ਹਿੱਸੇ ਦਾ ਕੰਮ ਕਰ ਲਈ, ਨਹੀਂ ਤੇ ਆਪਣੀਆਂ ਦੋ ਚੁੱਕ ਕੇ ਤੇ ਖਾ ਲਿਆ ਕਰੀ।
ਆਹੋ। ਆਹੋ, ਨਹੀਂ ਤਾਂ ਸਹੀ ਗੱਲ ਆ ਤੇ।
ਆਹੋ, ਤੇ ਇਹਦਾ ਕੀ ਮਤਲਬ? ਮੈਨੂੰ ਤਾਂ ਬਹੁਤ ਗੁੱਸਾ ਚੜਨ ਡਿਆ, ਕਿਤੇ ਇੰਨਾ ਗੁੱਸਾ ਚੜਨ ਡਿਆ ਨਾ ਅੱਜ ਤੇ ਸੱਚੀ ਮੈਨੂੰ ਕਦੇ ਧਰਮ ਨਾਲ ਇੰਨਾ ਗੁੱਸਾ ਨਹੀਂ ਆਇਆ ਜਿੰਨਾ ਅੱਜ ਚੜਨ ਡਿਆ।
ਚੱਲ ਕੋਈ ਗੱਲ ਨਹੀਂ ਦੀਦੀ, ਇੰਨਾ ਗੁੱਸਾ ਨਾ ਕਰ ਤੂੰ, ਕੋਈ ਗੱਲ ਨਹੀਂ। ਹੁਣ ਗਾਂਹ ਤੋਂ ਕੋਈ ਗੱਲ ਕਰਨਗੇ ਨਾ ਫਿਰ ਤੂੰ ਦੱਸੀ, ਅਸੀਂ ਪੁੱਛ ਲਾਂ।
ਗਾਂਹ ਤਾਂ ਮੈਂ ਮੌਕਾ ਹੀ ਨਹੀਂ ਦੇਣਾ, ਮੈਂ ਤਾਂ ਹੁਣੇ ਮੰਮੀ ਨੂੰ ਦੱਸਣ ਲੱਗੀ, ਇਹਦੀ ਝੰਡ ਕਰਾਉਣੀ ਮੈਂ ਚੰਗੀ ਤਰ੍ਹਾਂ। ਇਹਦਾ ਤਾਂ ਮੂੰਹ ਖੁੱਲਦਾ ਖੁੱਲਦਾ ਖੁੱਲ ਜਾਣਾ, ਕੱਲ ਨੂੰ ਅੱਜ ਆਹ ਗੱਲਾਂ ਕੀਤੀਆਂ ਤੇ ਕੱਲ ਨੂੰ ਹੋਰ ਕਰੂਗਾ ਫਿਰ।
ਆਹੋ, ਇਹ ਤੇ ਗੱਲ ਹੈਗੀ ਏ।
ਉਹਦਾ ਇਰਾਦਾ ਮੈਂ ਅੱਜ ਕਹਿ ਦੀਆਂ ਵਾ ਤੇ ਗਿੱਜਾ ਗਿੱਜਾ ਕੱਲ ਨੂੰ ਫੇਰ ਕਰੂਗਾ।
ਹੂੰ।
ਹਾਂ, ਮੈਂ ਤਾਂ ਮੰਮੀ ਨੂੰ ਦੱਸਣਾ ਵਾ, ਆਪੇ ਮੰਮੀ ਇਹਨੂੰ ਬੋਲੂਗੀ ਨਾ ਜਰੀਕ।
ਆਹੋ, ਚੱਲ ਪੁੱਛੂਗੀ ਸਹੀ ਵੀ ਕੀ ਗੱਲ, ਤੂੰ ਕਿਉਂ ਜਨਾਨੀਆਂ ਦੇ ਏਦਾਂ ਗੱਲਾਂ ਕਰਨ ਡਿਆ।
ਇਹ ਉਹ ਕਵੇ ਵੀ ਆਪੇ ਬੁੜੀਆਂ ਬੁੜੀਆਂ ਜੋ ਮਰਜ਼ੀ ਕਰਨ, ਬੰਦੇ ਨੇ ਦਖਲਅੰਦਾਜ਼ੀ ਨਹੀਂ ਕਰਨੀ।
ਬੰਦੇ ਨੀ, ਸੱਚੀ ਗੱਲ ਆ, ਹੋਰ ਕੀ ਆ, ਤੇਰਾ ਹੋਏ ਤਾਂ ਹੁਣ ਤੋਂ ਕੱਲ ਨੂੰ ਦੋਵੇਂ ਭੈਣ ਭਰਾ ਭਰਾ ਜਿੱਦਾਂ ਮਰਜ਼ੀ ਕਰਨ ਤੇ ਏਦਾਂ ਥੋੜੀ।
ਜਾਂ ਕੋਈ ਨਹੀਂ, ਮੈਂ ਤੇ ਸਾਬੀ ਨੂੰ ਵੀ ਦੱਸਣਾ ਤੇ ਮੰਮੀ ਨੂੰ ਵੀ ਦੱਸਣਾ ਹੁਣ।
ਹੂੰ।
ਆਓਗੇ ਮੇਰੇ ਨਾਲ ਗੱਲ ਕਰਨ?
ਤੇ ਚੱਲ ਜਾਂਦੀ ਮੈਂ, ਕੋਈ ਗੱਲ ਨੀ।
ਆਹੋ ਆਜੋ, ਨਹੀਂ ਤੇ ਚੱਲ ਏਦਾਂ ਕਰੋ, ਤੁਸੀਂ ਰਹਿ ਨਹੀਂ ਦਿਓ, ਰੈਸਟ ਹੀ ਕਰ ਲਓ, ਮੈਂ ਆਪੇ ਕਰ ਲੈਣੀ, ਐਵੇਂ ਤੁਹਾਨੂੰ ਤਕਲੀਫ ਹੋਣੀ ਆ।
ਹੂੰ।
ਉਹੋ ਜਿਹਾ ਤੁਹਾਡਾ ਟਾਈਮ ਚੱਲਣ ਡਿਆ ਨਾਲੇ।
ਚੱਲ ਵੇਖ ਲਾ ਫਿਰ। ਚੱਲ ਕੋਈ ਨੀ, ਫਿਰ ਐਵੇਂ ਵੱਧ ਘੱਟ ਗੱਲ ਹੋ ਜੂਗੀ, ਤੂੰ ਕਰ ਹੀ ਆ ਫਿਰ।
ਆਹੋ, ਬਹੁਤੀ ਟੈਨਸ਼ਨ ਨਾ ਲਿਓ ਦਿਮਾਗ ਤੇ।
ਨਹੀਂ, ਕੋਈ ਗੱਲ ਨੀ, ਟੈਨਸ਼ਨ
ਉਹ ਤੇ ਮੈਂ ਉਦਾਂ ਹੀ ਆਪਣਾ ਬਾਲ ਕੱਢਣ ਨੂੰ ਗੱਲ ਦੱਸ ਬੈਠੀ ਤੁਹਾਡੇ ਉਹਨੂੰ, ਮੈਂ ਤੁਹਾਨੂੰ ਦੱਸਣੀ ਥੋੜੀ ਸੀ।
ਨਹੀਂ, ਕੋਈ ਗੱਲ ਨੀ, ਚੱਲ ਦਿਲ ਤੇ ਹੌਲਾ ਕਰਨਾ ਚਾਹੀਦਾ ਹੈ।
ਕਰਨਾ ਹੋਏ ਤੇ ਮੈਂ ਮੰਮੀ ਨੂੰ ਦੱਸਣਾ ਵਾ, ਫਿਰ ਮੇਰਾ ਕਿਤੇ ਦਿਲ ਹੌਲਾ ਹੋਣਾ ਜਿੰਨਾ ਤੱਕ ਮੰਮੀ ਨੂੰ ਉਹਨੇ ਠੰਡ ਨਾ ਪਾਈ।
ਹੂੰ। ਚੱਲ ਕੋਈ ਨੀ, ਦੱਸਦਾ।
ਚੱਲ ਸੁੱਖ ਸੁੱਖ, ਇੱਥੇ ਬਹਿ, ਮੈਂ ਨਾ ਤੇਰੇ ਨਾਲ ਇੱਕ ਸਲਾਹ ਕਰਨੀ।
ਮੇਰੇ ਨਾਲ ਸਲਾਹ ਤੁਸੀਂ ਕੀ ਕਰਨੀ ਹੈ?
ਆਹ ਮੈਂ ਪਤਾ ਕੀ ਕਹਿਣ ਡਈ ਸੀ, ਡੈਡੀ ਨੂੰ ਮੈਂ ਫੋਨ ਕੀਤਾ ਸੀ ਤੇ ਡੈਡੀ ਕਹਿਣ ਡੇ ਸੀ ਪੁੱਤ ਆ ਜਾ 2 ਦਿਨ ਤੇ ਚੱਲ ਖੈਰ ਸੁੱਖ ਹਨਾ ਪੁੱਛ ਜਾ।
ਹਾਂ
ਮੰਮੀ ਨੇ ਦੇਖ ਤੈਨੂੰ ਪਤਾ ਉਹਨਾਂ ਦੇ ਸਾਹਮਣੇ ਤੇ ਏਡਾ ਹੁੰਦਾ ਨਹੀਂ ਸੀਗਾ।
ਹੂੰ।
ਤੇ ਹੁਣ ਮੈਂ ਵੀ ਕਹਿਣ ਡਈ, ਮੈਂ ਸਫਾਈਆਂ ਵੀ ਕਰਤੀਆਂ ਵਾ ਤੇ ਹਜੇ ਚੱਲ ਸੁੱਖ ਨਾਲ ਸੁਮਨ ਦੇ ਵੀ ਅਜੇ ਦਿਨ ਹੈਗੇ ਆ ਤੇ ਫਿਰ ਤੈਨੂੰ ਪਤਾ ਜਦੋਂ ਇੱਕ ਵਾਰੀ ਨਿਆਣਾ ਹੋ ਗਿਆ ਨਾ, ਫਿਰ ਸਵਾ ਮਹੀਨੇ ਤੇ ਕਿਸੇ ਪਾਸੇ ਨਹੀਂ ਨਿਕਲਿਆ ਜਾਣਾ।
ਹਾਂ।
ਫਿਰ ਤੈਨੂੰ ਪਤਾ ਕਿੰਨੀ ਕੇਅਰ ਉਹਦੀ ਚਾਹੀਦੀ ਆ। ਤੇ ਮੈਂ ਕੀ ਕਹਿੰਨੀ ਆ, ਬਾਅਦ ਵਿੱਚ ਤੂੰ ਤੇ ਭਾਵੇਂ ਜਾ ਵੀ ਆਵੀਂ ਜਦੋਂ ਵੀ, ਤੇਰਾ ਤੇ ਸਾਰੀ ਜਾਣਾ ਵਾ। ਤੇ ਮੈਨੂੰ ਹੁਣ ਸਮਰੀਤ ਨੂੰ ਆਉਣੀ ਸ਼ਨੀ ਐਤਵਾਰ ਦੀ ਛੁੱਟੀ ਤੇ ਮੈਂ ਜਾ ਨਾ ਆਵਾਂ ਫਿਰ।
ਤੇ ਜਾਓ, ਮੈਨੂੰ ਕੀ ਪੁੱਛਣ ਦੇ, ਆਪਣੇ ਬੰਦੇ ਨੂੰ ਪੁੱਛੋ ਜਿਹੜਾ ਮੇਰੇ ਨਾਲ ਹੁਣੇ ਲੜ ਕੇ ਗਿਆ ਵਾ।
ਲੜ ਕੇ ਗਿਆ?
ਆਹੋ, ਤੇ ਲੜ ਕੇ ਗਿਆ, ਹੋਰ ਕੀ ਕਰਕੇ ਗਿਆ ਵਾ?
ਕੀ ਕਰਨ ਨੂੰ?
ਤੇ ਪੁੱਛ ਲਓ ਉਹਨੂੰ ਜਾ ਕੇ, ਮੈਨੂੰ ਕੀ ਪੁੱਛਣ ਡਏ ਹੋ?
ਨਾ ਲੜ ਕੇ ਕਿੱਥੋਂ ਗਿਆ ਨਾ, ਓਦਾਂ ਉਹਨੇ ਮਜ਼ਾਕ ਕਰਤਾ ਨਾ ਤੈਨੂੰ ਕੋਈ।
ਹਾਂ, ਜੋ ਤੁਸੀਂ ਉਹਨੂੰ ਸਿਖਾ ਲਿਆ ਉਹਨੇ ਆਣ ਕੇ ਮੈਨੂੰ ਕਹਿ ਦਿੱਤਾ, ਬੜਾ ਮਜ਼ਾਕ ਕਰਦਾ ਕਿਤੇ ਉਹ, ਅੱਗੇ ਤੇ ਮੈਂ ਮਜ਼ਾਕਾਂ ਨੂੰ ਭੁੰਨੀ ਆ। ਪੁੱਛ ਲਓ ਉਹਨੂੰ।
ਲੜਾਈ ਕਿਹੜੀ ਗੱਲ ਤੋਂ ਹੋਈ?
ਮੈਂ ਇੱਥੇ ਸਿਰ ਵਾਹੁਣ ਡਈ, ਜਾਣ ਕੇ ਗੱਦਾ ਲਿਆ ਕੇ ਮੇਰੇ ਵਿੱਚ ਮਾਰਿਆ ਤੇ ਮੁੜ ਕੇ ਮੈਨੂੰ ਕਹਿਣ ਡੈ ਪਿਆ, ਹਾਏ ਤੁਹਾਨੂੰ ਦਿਖਦਾ ਨੀ, ਕੰਮ ਕਰ ਲਓ।
ਨਹੀਂ, ਗੱਦਾ ਤੇ ਉਹ ਵੱਜ ਹੀ ਗਿਆ ਹੋਣਾ ਵਾ, ਉਹਨੇ ਕਾਹਤੋਂ ਮਾਰਨਾ?
ਹਾਏ, ਤੂੰ ਓਦਾਂ ਦੀਦੀ ਕਿੰਨੀ ਭੋਲੀ ਜੀ ਬਣ ਜਾਂਦੀ ਹੈ ਨਾ। ਉਹਨੂੰ ਪਹਿਲਾਂ ਸਾਰੀਆਂ ਪੱਟੀਆਂ ਪੜਾਉਂਦੀ ਰਹਿੰਦੀ, ਸਿਖਾਲਦੀ ਰਹਿੰਦੀ, ਉਦਾਂ ਹੀ ਆਣ ਕੇ ਉਹ ਸਾਨੂੰ ਕਹਿੰਦਾ। ਬਾਅਦ ਚ ਤੂੰ ਇੰਨੀ ਭੋਲੀ ਬਣ ਜਾਂਦੀ ਵੀ ਜਿੱਦਾਂ ਤੈਨੂੰ ਕੋਈ ਪਤਾ ਹੀ ਨਹੀਂ ਹੁੰਦਾ ਹਨਾ, ਜਿੱਦਾਂ ਤੂੰ ਊੜਾ ਐੜਾ ਹੀ ਨਹੀਂ ਜਾਣਦੀ।
ਸੁੱਖ ਤੇਰਾ ਤੇ ਬਸ ਇਹੀ ਡਾਇਲੋਗ ਰਹਿੰਦਾ ਵਾ, ਭੋਲੀ ਬਣ ਜਾਨੀ ਏਦਾਂ ਓਦਾਂ। ਮੈਂ ਤੇਰੇ ਨਾਲ ਆਪਣੇ ਦਿਲ ਦੀ ਗੱਲ ਕਰਨ ਲੱਗਦੀ ਆ ਤੇ ਤੂੰ ਅੱਗੋਂ ਘੜੂਸਾਂ ਛੱਡਣ ਲੱਗ ਪੈਂਦੀ।
ਆਹ ਕਿਹੜੇ ਦਿਲ ਦੀ ਗੱਲ? ਪੇਕੇ ਜਾਣਾ, ਮੰਮੀ ਨੂੰ ਪੁੱਛੋ, ਆਪਣੇ ਖਸਮ ਨੂੰ ਪੁੱਛ, ਮੈਨੂੰ ਕਾਹਦਾ ਪੁੱਛਣ ਡਈ ਆ? ਅੱਗੇ ਮੈਂ ਘਲਾਉਂਦੀ ਹੁੰਦੀ ਤੁਹਾਨੂੰ?
ਤੇ ਫਿਰ ਵੀ ਘਲਾਉਣਾ ਤੇ ਭਾਵੇਂ ਮੰਮੀ ਡੈਡੀ ਨਹੀਂ ਆ, ਐਡਜਸਟ ਤੇ ਤੇਰੇ ਨਾਲ ਹੀ ਕਰਨਾ ਵਾ।
ਮੇਰੇ ਨਾਲ ਐਡਜਸਟ ਕੀ ਕਰਨਾ, ਜਿੰਨਾ ਮੇਰੇ ਕੋਲ ਕੰਮ ਹੋਊ ਮੈਂ ਕਰ ਲੂੰ। ਠੇਕਾ ਥੋੜੀ ਮੈਨੂੰ ਸਾਰੇ ਕੰਮ ਦਾ।
ਚਲ ਠੀਕ ਆ ਭੈਣਾ, ਤੈਨੂੰ ਤੇ ਕਵਾਲੀ ਦਾ, ਤੂੰ ਤੇ ਅੱਗੋਂ ਬਸ ਏਦਾਂ ਹੀ ਪੈਂਦੀ ਆ।
ਤੇ ਤੁਸੀਂ ਵੀ ਚੰਗੀ ਤਰ੍ਹਾਂ ਰਹੋ ਤੇ ਮੈਂ ਵੀ ਚੰਗੀ ਤਰ੍ਹਾਂ ਰਵਾਂ।
ਸੁੱਖ, ਜਦੋਂ ਤੂੰ ਪੇਕੇ ਜਾਣਾ ਹੁੰਦਾ ਵਾ, ਮੈਂ ਹਮੇਸ਼ਾ ਹੀ ਹੱਸ ਕੇ ਹੀ ਕਹਿੰਨੀ ਆ ਵੀ ਚੱਲ ਜਾ ਆ, ਕੋਈ ਗੱਲ ਨਹੀਂ, ਜਾ ਆ।
ਮੈਂ ਤੁਹਾਡੇ ਕੋਲ ਪਰਮਿਸ਼ਨ ਨਹੀਂ ਲੈਣੀ, ਮੇਰੀ ਮਰਜ਼ੀ, ਮੈਂ ਅੱਜ ਜਾਵਾਂ, ਮੈਂ ਕੱਲ ਜਾਵਾਂ, ਰਾਤ ਨੂੰ ਜਾਵਾਂ।
ਤੇ ਕਦੀ ਲਈ ਵੀ ਨਹੀਂ ਆ ਤੂੰ ਤੇ, ਕਦੀ ਨਹੀਂ ਲਈ, ਕਦੀ ਪੁੱਛਿਆ ਤੱਕ ਨਹੀਂ ਆ, ਨਾ ਕਦੀ ਦੱਸਿਆ ਹੀ ਆ।
ਹਾਂ, ਆਪਣੇ ਬੰਦੇ ਨੂੰ ਨਾ ਪੁੱਛੀ ਵੀ ਕੀ ਗੱਲ ਵਾ ਹਨਾ, ਮੇਰੇ ਦੁਆਲੇ ਹੀ ਰਿਓ। ਕਿੱਡੀ ਚਲਾਕ ਬਣਦੀ ਓ, ਮਾੜੀ ਜੀ ਗੱਲ ਕਰਕੇ ਤੀਲੀ ਲਾ ਕੇ ਤੇ ਅੰਦਰ ਚਲ ਜਾਂਦੀ। ਵੇਲਾ ਉਹ ਗੱਲ ਤੇ ਆਈ ਨਹੀਂ ਵੀ ਮੇਰੇ ਬੰਦੇ ਦਾ ਕਸੂਰ ਵਾ ਕਿ ਨਹੀਂ ਕਸੂਰ। ਸੁਣਨ ਤੇ ਸਾਰਾ ਕੁਛ ਡਈ ਸੀ, ਪਤਾ ਤੇ ਇਹਨੂੰ ਸਾਰਾ ਬਾਹਰ ਲੱਗਦਾ ਸੀ, ਪਰ ਉਹ ਗੱਲ ਤੇ ਨਹੀਂ ਆਉਂਦੀ ਵੀ ਮੇਰਾ ਬੰਦਾ ਵੀ ਗਲਤ ਵਾ। ਹਰ ਟਾਈਮ ਇਹਨੂੰ ਮੈਂ ਹੀ ਦੇਖਦੀ ਰਹਿੰਦੀ ਆ, ਮੂੰਹ ਤੇ ਜੋ ਗੱਲ ਕਰ ਦਿੰਨੀ ਸੱਚੀਆਂ।
ਹਾਏ, ਗੁੰਮ ਕਿੱਦਾਂ ਹੋਇਆ ਸੀਗਾ ਆ। ਬੱਦਲ ਆਉਣਾ ਸੀ ਤਾਂ ਹੀ ਇੰਨਾ ਵੱਟ ਜਿਹਾ ਲੱਗ ਗਿਆ ਵਾ। ਇੰਨੀ ਗਰਮੀ ਲੱਗਣ ਡਈ ਆ। ਬਾਬਾ, ਹੁਣ ਤੇ ਪੱਕੀਆਂ ਫਸਲਾਂ ਵਾ, ਹੁਣ ਨਾ ਕਿਤੇ ਮੀਂਹ ਪਾ ਦੀ ਮਹਾਰਾਜ। ਹੁਣ ਤੇ ਕਿਤੇ ਜਹਾਜ਼ ਭਰਿਆ ਵਾ ਪੈਲੀਆਂ ਦੇ ਵਿੱਚ।
ਪੈਲੀਆਂ 'ਚ ਕਿਹੜਾ ਜਹਾਜ਼ ਉਤਰਿਆ ਵਾ?
ਪੈਲੀਆਂ 'ਚ ਜਹਾਜ਼ ਉਤਰਿਆ ਪੁੱਤ, ਕਣਕਾਂ ਸੋਨੇ ਰੰਗੀਆਂ ਵੇਖ। ਤਾਂ ਕਰਕੇ ਮੈਂ ਆਖਣ ਡਈ ਵੀ ਜਹਾਜ਼ ਹੀ ਲੱਦਿਆ ਵਾ ਇੱਕ ਹਿਸਾਬ ਦਾ।
ਮੈਂ ਪਤਾ ਨਹੀਂ ਕਿੱਥੇ ਜਹਾਜ਼ ਉਤਰ ਗਿਆ ਭਰਿਆ।
ਹਾਏ ਹਾਏ, ਲੈ। ਹਾਂ।
ਮੰਮੀ, ਤੁਸੀਂ ਜਹਾਜ਼ ਜੂਝ ਦੀ ਗੱਲ ਬਾਅਦ ਚ ਕਰ ਲਿਓ।
ਕਿਉਂ ਪੁੱਤ, ਕੀ ਹੋਇਆ ਵਾ?
Manjodh ਭਾਜੀ ਮੇਰੇ ਨਾਲ ਬੋਲ ਪਿਆ ਈ ਓ।
ਹਾਂ, ਤੇਰਾ ਕੀ ਆ? ਉਹਦਾ ਕੀ ਹੱਕ ਸੀ ਤੇਰੇ ਨਾਲ ਬੋਲਣ ਦਾ?
ਬੜਾ ਵੱਧ ਘੱਟ ਬੋਲਿਆ ਤੇ ਪੁੱਛ ਲਿਓ ਉਹਨੂੰ।
ਕੀ ਆਖਿਆ ਵਾ? ਤੂੰ ਦੱਸਿਆ ਨੀ ਮੈਂ ਆਪਣੇ ਬੰਦੇ ਨੂੰ ਫੋਨ ਕਰਨ ਲੱਗੀ ਆ?
ਮੈਂ ਤੇ ਕਿਹਾ ਪਹਿਲਾਂ, ਮੈਂ ਤੁਹਾਨੂੰ ਦੱਸਦਾ ਆ।
ਹਾਂ।
ਕਦੀ ਵੇਲੇ ਸੋਨੂ ਨੇ ਮੈਨੂੰ ਕੋਈ ਮਾੜੀ ਚੰਗੀ ਗੱਲ ਨਹੀਂ ਕਹੀ। ਇਹ ਜਦੋਂ ਉੱਠਦਾ, ਕੰਮ ਕਰ ਲੋ, ਕੰਮ ਨਹੀਂ ਦਿਖਦਾ ਤੁਹਾਨੂੰ। ਇਹ ਬਸ ਜਿੱਦਾਂ ਉਹ ਵੱਡੀ ਪੜ੍ਹਾ ਦਿੰਦੀ, ਉਦਾਂ ਪੜ੍ਹ ਲੈਂਦਾ ਉਹ।
ਭੈਣਾ, ਹੁਣ ਮੇਰੀ ਗੱਲ ਸੁਣ, ਉਹ ਤੈਨੂੰ ਮੈਂ ਕਹਿਤਾ ਵੀ ਉਹਨੂੰ ਆਖੀ ਮੈਂ ਦਬਕਾ ਮਾਰਨ ਲੱਗੀ, ਦੱਸਣ ਲੱਗੀ ਆ ਉਹਨੂੰ, ਕਿਤੇ ਦੱਸ ਨਾ ਦਵੀਂ ਹੁਣ ਮਨਜੀਤ ਨੂੰ। ਉਹਨੂੰ ਡਰਾਵਾ ਹੀ ਸਿਰਫ ਦੇਣਾ ਕਿ ਮੈਂ ਲੱਗੀ ਫੋਨ ਕਰਨ।
ਉਹ ਆਪਣੀ ਬੁੱਢੀ ਦੀਆਂ ਸਾਰੀਆਂ ਗੱਲਾਂ ਕਰੇ ਤੇ ਮੈਂ ਆਪਣੇ ਬੰਦੇ ਨੂੰ ਬਾਹਰ ਬੈਠੇ ਨੂੰ ਕੋਈ ਗੱਲ ਨਾ ਦੱਸਾਂ ਹਨਾ? ਕੱਲ ਨੂੰ ਘਰ ਆਊਗਾ, ਕੋਈ ਗੱਲਬਾਤ ਹੋਊ ਤੇ ਅਗਲਾ ਮੇਰੇ ਚ ਕਸੂਰ ਕੱਢੇ ਹਨਾ। ਸੁਣ ਵੀਰ, ਉਹਨੇ ਤਾਂ ਕਹਿਣਾ ਹੀ ਆ ਵੀ ਜੇ ਏਡੀ ਤੇਰੀ ਗਲਤੀ ਸੀ ਤੇ ਤੂੰ ਮੈਨੂੰ ਬਾਹਰ ਕਿਉਂ ਨਾ ਦੱਸਦੀ ਰਹੀ?
ਨਹੀਂ ਨਹੀਂ, ਬਣਦਾ ਵਾ ਕਿ ਦੱਸਣਾ ਬਣਦਾ, ਦੱਸ ਦੱਸ ਤੂੰ।
ਤੇ ਦੱਸਣਾ ਵਾ ਕਿ ਮੈਂ ਮੁੜ ਕੇ ਉਹਦੇ ਕੋਲ ਆਏ ਕੋ ਮੈਂ ਛਿੱਤਰ ਖਾਵਾਂ।
ਨਿੱਕੀ ਨਿੱਕੀ। ਆਹ।
ਪੁੱਤ, ਅਸੀਂ ਤੇਰੀ ਸਪੋਰਟ ਕਰਨ ਡਏ ਆ ਨਾ, ਤੈਨੂੰ ਕਿਹੜੀ ਚੀਜ਼ ਨਹੀਂ ਮਿਲਦੀ, ਕਿਹੜੀ ਤੇਰੇ ਅਸੀਂ ਗੱਲ ਦੇ ਆਖੇ ਨਹੀਂ ਲੱਗਦੇ, ਅਸੀਂ ਸਾਰੀਆਂ ਗੱਲਾਂ ਨਾਲ ਸਹਿਮਤ ਵਾਂ ਨਾ ਤੇਰੀਆਂ ਨਾਲ। ਤੂੰ ਤੇ ਤਾਂ ਦੱਸੇ ਜੇ ਤੇਰੀ ਘਰ ਵਿੱਚ ਬਣਦੀ ਨਹੀਂ ਕਿਸੇ ਨਾਲ।
ਮੰਮੀ ਮੇਰੀ ਗੱਲ ਸੁਣੋ, ਦੂਰ ਰਹਿੰਦਾ ਤਾਂ ਜਦੋਂ ਲਾਗੇ ਆਂਦਾ ਬੜਾ ਫਰਕ ਹੁੰਦਾ। ਕਿਉਂ ਸੋਨੂੰ ਜਦੋਂ ਇੱਥੇ ਆਇਆ ਤੇ ਉਹਨੂੰ ਸਾਰਾ ਕੁਝ ਪਤਾ ਨਹੀਂ ਲੱਗਣਾ ਮੁੜ ਕੇ ਤੇ ਤੁਸੀਂ ਵੀ
ਮੈਂ ਹੁੰਦਾ।
ਭੈਣਾ ਮੇਰੀ ਉਹ ਗੱਲ ਵੀ ਤੁਹਾਡੇ ਕਰਕੇ ਤੇ ਮੈਂ ਸਗੋਂ ਉਹਦੇ ਨਾਲ ਕਰਦੀ ਰਹਿੰਦੀ ਅੜੀਆਂ ਝੜੀਆਂ ਵੀ ਚੱਲ ਇਹ ਚੱਲ ਚੰਗੀ ਆ ਬਾਹਰ ਗਿਆ, ਤੂੰ ਸਗੋਂ ਉਹਨੂੰ ਦੱਸ ਕੇ ਤੇ ਹੋਰ ਮੇਰੇ ਗੱਲ ਸਿਆਪਾ
ਮੰਮੀ ਦੂਜੇ ਪਾਸੇ ਹੋ ਜਾਓ।
ਤੇ ਮਾਤਾ ਤੇਰੀ ਚੰਗਿਆਈ ਨੂੰ ਕੀ ਕਰਿਓ,
ਪਾ ਦੇ।
ਆ ਤੇ ਇੱਕ ਹੋਰ ਸਿਆਪਾ ਈ ਓ, ਉਹ ਵੱਡੀ ਕਹਿੰਦੀ ਮੈਂ ਪੇਕਿਆਂ ਨੂੰ ਜਾਣਾ, ਹਰ ਟਾਈਮ ਮਾਂ ਨੂੰ ਰੋਂਦੀ ਰਹਿੰਦੀ, ਆਪਣੀ ਇਹਦੀ ਮਰ ਗਈ ਓ ਤੇ ਬਸ ਮੇਰੇ ਗਾੜੀ ਇੱਕੋ ਕਹਿੰਦੀ ਰਹਿੰਦੀ ਮੇਰੀ ਮਾਂ ਮਰ ਗਈ, ਮੇਰੀ ਮਾਂ ਮਰ ਗਈ, ਜਿੱਦਾਂ ਮੈਂ ਫੜ ਕੇ ਮਾਰੀ ਹੁੰਦੀ।
ਬੇਇੱਜ਼ਤੀ ਕਰਵਾਈ ਜਾਇਓ।
ਆ ਹੁਣ ਰੱਬ ਦੀ ਕੀਤੀ ਹੋ ਗਈ, ਹੁਣ ਉਹ ਕਿਹੜੀ ਕਿਸੇ ਦੇ ਵੱਸ ਦੀ ਗੱਲ ਵਾ।
ਇਹਨੇ ਤੇ ਖਰੇ ਸਾਡੀਆਂ ਨੂੰ ਵੀ ਲੈ ਕੇ ਹੀ ਬਹਿਣਾ, ਜਿੱਦਾਂ ਇਹ ਹਰ ਟਾਈਮ ਕਰਦੀ ਆ।
ਹਾਏ ਵਾਗਰੂ ਆ ਨੀ, ਵਾਗਰੂ ਆ ਨੀ ਭੈਣਾ, ਮਹਾਂ ਹੀ ਅਸੀਂ ਤੇ ਲੱਭੀਆਂ ਕੁੜਮਣੀਆਂ, ਉਹਦੀ ਹੈ ਨੀ ਗੀ ਤੇ ਉਦੋਂ ਅਸੀਂ ਆਨੇ ਨੇ ਵੀ ਚੱਲ ਇਹਦੀ ਵੀ ਹੁੰਦੀ, ਤੇ ਹੁਣ ਮੈਂ ਦੱਸ ਕੀ ਕਰਾਂ, ਮਰ ਗਈ ਤੇ ਹੁਣ ਮੇਰੇ ਕੀ ਵੱਸ ਦੀ ਗੱਲ ਵਾ।
ਤੇ ਤੂੰ ਵੀ ਕੁੜੀਆਂ ਕੁੜਮਣੀਆਂ ਦੇ ਹਾਨ ਦੀਆਂ ਹੀ ਆ, ਇਹ ਵੇਖ ਵੇਖ ਲਾ, ਫਿਰ ਉਹ ਗਈਆਂ ਤੇ ਨਾਲ ਹੀ ਜਾਣਾ ਪੈਣਾ ਈ।
ਨਹੀਂ ਪੁੱਤ ਵਾਗਰੂ ਆ, ਮੈਂ ਤੇ ਆਪ ਜੇ ਬੜਾ ਕੁਛ ਵੇਖਣਾ, ਏਦਾਂ ਨਾ ਕਹਿ ਪੁੱਤ, ਤੂੰ ਸਗੋਂ ਆਖੇ ਲੱਗੀਦਾ ਹੁੰਦਾ ਵਾ।
ਨਾ ਸੋਨੂੰ ਵੀਰ ਏਦਾਂ ਨਾ ਕਹਿ, ਹੁਣ ਸਾਨੂੰ ਕਈ ਥਾਵਾਂ ਦਾ ਨਹੀਂ ਸੱਸ ਹੋਵੇ ਤੇ ਸਾਰੇ ਥਾਂ ਵੇਖਦੀ ਆ, ਪਤਾ ਲੱਗਦਾ।
ਵੇਖਦੀ ਆ। ਨਹੀਂ ਉਹਨੇ ਵਾਂਡੇ ਕੀ ਕਰਨ ਜਾਣਾ?
ਆਂਦੀ ਪੇਕੇ ਲੈ ਮੈਂ ਪਿਓ ਹੁਣ ਉੱਧਰ ਗਈ ਆ।
ਹਾਂ
ਪਹਿਲਾਂ ਮੰਮੀ ਨੇ ਘੰਟਾ ਬਾਹਰ ਫੋਨ ਤੇ ਲਾਇਆ, ਉਹ ਕਿਸੇ ਨੂੰ ਨਹੀਂ ਦਿਖਦਾ।
ਇਹਨੇ ਸੁਣ ਤੇ ਨਹੀਂ ਲਿਆ, ਮੈਂ ਤੇਰੇ ਡੈਡੀ ਨੂੰ ਆਖਣ ਡਈ ਮੈਂ ਹਜ਼ੂਰ ਸਾਹਿਬ ਜਾਣਾ ਤੇ ਕਿਤੇ ਇਹਨੇ ਨਾ ਮੂੰਹ ਚੁੱਕ ਲਿਆ ਹੋਵੇ।
ਕੀ ਪਤਾ, ਪੁੱਛ ਲਓ। ਉਹੀ ਗੱਲ ਪੰਗਾ ਪਾਉਣ ਦੀ, ਉਧਰੋਂ ਸੁਮਨ ਦਾ ਟਾਈਮ, ਉਧਰੋਂ ਤੁਸੀਂ ਹਜ਼ੂਰ ਸਾਹਿਬ ਜਾਣਾ, ਉਧਰੋਂ ਇਹ ਪੇਕੇ ਚੱਲ ਚੱਲੀ। ਅਹੇ ਮੈਂ ਇਕੱਲੀ ਜਾਣ ਕਿੱਥੇ ਕਿੱਥੇ ਹੋਊਂਗੀ।
ਨਹੀਂ ਇਹਦੀ ਫਿਰ ਅਕਲ ਕੀ ਹੋਈ ਓਦਾਂ, ਹੁਣ ਮੈਂ ਇਹਨੂੰ ਫਿਰ ਪੁੱਛਾਂ ਇਹਨੂੰ ਮੈਂ ਜਾ ਕੇ।
ਆਹ ਨਹੀਂ ਨਹੀਂ ਪੁੱਛਣਾ ਬਣਦਾ।
ਤੁਹਾਡਾ ਟਾਈਮ ਜੋ ਲੱਗ ਗਿਆ ਆਇਆ, ਡਰਦੀ ਮਾਰੀ ਨਿਕਲ ਚੱਲੀ ਉਹ ਕੰਮ ਤੋਂ ਬਚ ਕੇ।
ਨਹੀਂ ਗੱਲ ਠੀਕ ਆ ਮੰਮੀ, ਨਿੱਕੀ ਜੀ ਜਾਨ ਆ ਵਿਚਾਰੀ, ਕਿੱਧਰ ਕਿੱਧਰ ਹੋਊਗੀ ਉਹ।
ਉਹ ਤੇ ਗੱਲ ਠੀਕ ਆ, ਮੇਰੀ ਗੱਲ ਸੁਣੋ, ਪਰ ਮੈਂ ਇੰਨੇ ਕੰਮ ਤੇ ਕਰ ਲੂੰਗੀ, ਪਰ ਉਹ ਮੇਨ ਗੱਲ ਤੇ ਆਓ ਨਾ ਵੀ ਅਗਲੀ ਬਚ ਕੇ ਕੰਮ ਤੋਂ ਚੱਲੀ ਆ।
ਮੰਮੀ ਮੇਰਾ ਤੇ ਜੀ ਕਰਦਾ ਵਾ, ਆ ਡੈਡੀ ਨੇ ਕੁੱਲੀ ਜੀ ਤੇ ਬਣਾਈ ਆ, ਤੇ ਮੈਂ ਇੱਥੇ ਪਰਾਲੀ ਪਾ ਕੇ ਤੇ ਮੈਂ ਇੱਥੇ ਰਹਿਣ ਦਾ ਬਣਾਈ, ਜਿੰਨੀ ਕਲਾ ਜੀ ਰਹਿੰਦੀ ਆ ਨਾ।
ਲੈ
ਆ ਵੀ ਕੋਈ ਗੱਲ ਵਾ ਦੱਸ ਉਹਨੂੰ, ਏਦਾਂ ਦੀਆਂ ਗੱਲਾਂ ਨਾ ਪੁੱਤ ਕਰਿਆ ਕਰ, ਰੱਬ ਨੇ ਕਿੱਡੇ ਸੋਹਣੇ ਸਾਨੂੰ ਮਹਿਲ ਦਿੱਤੇ ਆ, ਕਿਤੇ ਵਸੋ ਰਸੋ ਖਾਓ ਪੀਓ ਹੱਸੋ ਖੇਡੋ।
ਮੰਮੀ ਤੁਸੀਂ ਇਹਦੀ ਗੱਲ ਬਾਅਦ ਚ ਸੁਣਿਓ, ਪਹਿਲਾਂ ਉਹਨੂੰ ਪੁੱਛੋ ਜਾ ਕੇ, ਉਹਦੇ ਨਾਲ ਕਰੋ ਗੱਲ, ਇਹਦੀਆਂ ਨੀ ਗੱਲਾਂ ਖਤਮ ਹੋਣੀਆਂ। ਜਾਓ ਪੁੱਛੋ ਤੁਸੀਂ ਉਹਨੂੰ।
ਵੇਖ ਨਿਆਣੇ ਕਿੱਦਾਂ ਮੋਬਾਈਲਾਂ ਤੇ ਹੀ ਲੱਗੇ ਵੀ ਛੱਡਦੀ ਨਹੀਂ ਗਿਆ।
ਆਹੋ ਡੈਡੀ, ਮੇਰਾ ਤਾਂ ਇਹਨੂੰ ਸਕੂਲੇ ਪਾਈਏ, ਉਹ ਪ੍ਰੀ ਨਰਸਰੀ ਹੁੰਦੀ ਜਿਹੜੀ ਹਨਾ।
ਇਹਨੂੰ ਪਾਓ ਸਕੂਲੇ ਕੇ, ਇਹ ਵੀ ਮੋਬਾਈਲ ਤੇ ਲੱਗ ਗਿਆ ਵੇ।
ਆਹੋ, ਆ ਗਿੱਜ ਗਿਆ ਤੇ
ਰਹਿੰਦਾ ਤੇਰੇ ਕੋਲ ਉਤਰਾ ਜ਼ਿਆਦਾ ਹਨਾ।
ਆ ਮੇਰੇ ਨਾਲ ਬੜਾ ਕਰਦਾ ਸੀ ਮੋਹ ਇਹ।
ਪੁੱਤ ਪਤਾ ਕੀ ਗੱਲ, ਨਿਆਣਾ ਤੇ ਮੋਹ ਦਾ ਹੁੰਦਾ ਵਾ। ਤੂੰ ਵੇ ਕੋਈ ਨਾ ਕੋਈ ਖਾਣ ਨੂੰ ਚੀਜ਼ਾਂ ਇਹਨਾਂ ਨੂੰ ਲਿਆ ਕੇ ਦਿੰਦਾ ਹੀ ਰਹਿੰਦਾ ਵਾ ਤੇ ਤਾਂ ਹੀ ਇਹ ਕਰਦਾ ਤੇਰੇ ਨਾਲ।
ਹਾਂ, ਆ ਨਿਆਣਾ ਵੀ ਕਿਦਾਂ।
ਸਮਰੀਤ ਕਿੱਦਾਂ ਹਟੀ ਭੀੜ?
ਨਹੀਂ।
ਵੇਖ ਲੋ ਡੈਡੀ ਜੀ, ਮੇਰਾ ਇਰਾਦਾ ਸੀ ਵੀ ਮੈਂ 2 ਦਿਨ ਨਾ ਜਾ ਕੇ ਤੇ ਪਿੰਡ ਲਾ ਆਉਂਦੀ, ਇਹਨੂੰ ਛੁੱਟੀਆਂ ਆਉਣੀਆਂ ਸ਼ਨੀ ਐਤਵਾਰ ਦੀ, ਤੇ ਮੈਂ ਕਿਹਾ ਚੱਲ ਦੋਵੇਂ ਦਿਨ, ਚੱਲ ਇੱਕ ਰਾਤ ਲੱਗਣੀ ਸੀਗੀ, ਅਗਲੇ ਦਿਨ ਤੇ ਆਉਣਾ ਹੀ ਪੈਣਾ ਸੀਗਾ ਆਪਾਂ ਨੂੰ।
ਹਾਂ
ਤੇ ਇਹ ਹੁਣ
ਤੇ ਚੱਲ ਕੋਈ ਨਹੀਂ, ਜਾਣਾ ਤੇ ਜਾਇਆ ਪੁੱਤ, ਕੋਈ ਨਹੀਂ।
ਫਿਰ ਡੈਡੀ ਜੀ ਇਹਨੇ ਪੀੜ ਮਨਾਈ ਜਾਣੀ ਆ।
ਤੇ ਕੋਈ ਨਹੀਂ, ਪੀੜੇ ਤੇ ਕੀ ਬਣਾਉਣੀ ਆ।
ਮੁੜ ਕੇ ਡਾਕਟਰ ਨੂੰ ਖਾ ਲੈਨੇ ਆ, ਜੇ ਟੀਕਾ ਠਾਕਾ ਲਾਉਣਾ ਤੇ ਲਵਾ ਲਵਾਂਗੇ।
ਮੇਰਾ
ਹੈਂ?
ਡੈਡੀ ਕਹਿਣ ਡੇ ਸੀਗੇ ਵੀ ਆ ਜਾ ਤੇ ਮਿਲ ਜਾ।
ਅੱਛਾ ਅੱਛਾ,
ਮੈਂ ਕਿਹਾ ਚੱਲ ਮੰਮੀ ਆਉਂਦੇ ਤੇ ਪੁੱਛਦੀ।
ਚਲ ਆਵੇ, ਆ ਗਈ ਮੰਮੀ ਵੀ ਕੇ।
ਬੜੇ ਇਕੱਠੇ ਹੋਏ ਸਾਰੇ ਜਾਣੇ, ਸੁੱਖ ਵਾ, ਕੀ ਗੱਲ ਆ?
ਤੇ ਤੈਨੂੰ ਚੰਗੇ ਨਹੀਂ ਲੱਗੇ ਬੈਠੇ ਅਸੀਂ? ਤੇ ਸਾਰੇ ਬੈਠੇ ਅਸੀਂ ਹੱਸਣ ਖੇਡਣ ਡਏ।
ਨਹੀਂ, ਚੰਗੇ ਤਾਂ ਲੱਗੇ ਆ, ਤੇ ਬਾਹਰ ਥਾਂ ਬਥੇਰਾ ਬਹਿਣ, ਬਾਹਰ ਨੁਕਰੇ ਬੜੇ ਜਾ ਕੇ ਸਾਰੇ ਜਾਣੇ ਅੰਦਰ।
ਅੱਜ ਉਹ ਗੱਦੇ ਗੁੱਦੇ ਸੁੱਕਣੇ ਪਾਏ ਨਾ, ਸਾਰਾ ਦਿਨ ਹੀ ਤੰਗੀ ਆ ਗਈ ਸਾਰਿਆਂ ਨੂੰ।
ਸਾਨੂੰ ਤਾਂ ਜ਼ਿਆਦਾ ਹੀ ਆਈ ਆ, ਅੰਦਰ ਕਿਤੇ ਬਹਿਣ ਨੂੰ ਥਾਂ ਨਹੀਂ ਲੱਭਾ ਸਾਰਾ ਦਿਨ।
ਮੈਂ ਨਹੀਂ ਕਿਉਂ?
ਪਰ ਮੰਮੀ ਫਿਰ ਜੇ ਨਾ ਨਾ ਸੁੱਕਣੇ ਪਾਓ ਡੈਡੀ ਜੀ, ਫਿਰ ਨਾ ਮੁਸ਼ਕ ਜਿਹੀ ਆਉਂਦੀ ਰਹਿੰਦੀ ਆ।
ਉਹ ਸਮੈਲ ਹੋਰ ਜੀ ਆਉਂਦੀ ਆ।
ਹਾਂ, ਤੇ ਫਿਰ ਇਹ ਆ ਕਿ ਜੇ ਸੁੱਕਣੇ ਪਾ ਲਓ ਨਾ ਤੇ ਵਾਹਵਾ ਫਲਫੀ ਜਿਹੇ ਹੋ ਜਾਂਦੇ ਗੱਦੇ ਵੀ।
ਮੈਂ ਨਾ ਫਿਰ ਵੀ ਚੰਗਾ ਪੁੱਤ ਤੂੰ, ਮੈਂ ਨਾ ਧੰਨਵਾ ਕੱਲੀ ਨੇ ਹੀ ਸਾਰੇ ਕੋ ਧੂ ਧੂ ਕੇ ਬਾਹਰ ਵਿਹੜੇ 'ਚ ਕਰ ਦਿੱਤਾ।
ਡੈਡੀ, ਗੱਲ ਇੱਕ ਹੋਰ ਵੀ ਆ, ਇਹ ਕਿਹੜਾ ਕੰਮ ਕਰਦੀ ਹੈ?
ਹਾਂ,
ਇਹਨੂੰ ਜਾਣ ਤੋਂ ਵੇਖੇਗਾ।
ਕਿਉਂ ਕੰਮ ਕਿਉਂ ਨਹੀਂ ਕਰਦੀ?
ਹੈ ਨਹੀਂ ਕਰਦੀ ਕੁਰਦੀ ਇਹ।
ਅੱਜ ਥੋੜਾ ਕੰਮ ਕੀਤਾ ਕਿਤੇ?
ਉਹ ਨਹੀਂ, ਗੱਲ ਨਹੀਂ ਕਰਦੀ ਇਹ।
ਲੈ ਇਹਨੇ
ਮੰਮੀ ਨੂੰ ਪੁੱਛ ਲਓ, ਨਹੀਂ ਕਰਦੀ ਇਹ।
ਚੁੱਪ ਕਰੋ, ਚੁੱਪ ਕਰੋ। ਜਿੱਥੋਂ ਇਹ ਬੋਲਦਾ ਨਾ, ਮੈਨੂੰ ਸਾਰਾ ਪਤਾ ਵੀ ਕਿੱਥੋਂ ਬੋਲਦਾ ਏ।
ਕੌਣ ਕਿੱਥੋਂ ਬੋਲਦਾ?
ਆ Manjodh. Manpreet ਚੋਂ।
ਨਹੀਂ, Manpreet ਚੋਂ ਕਿੱਦਾਂ ਬੋਲਦਾ?
ਇਹਨੂੰ ਕੀ ਪਤਾ ਕੰਮ ਕਰਦੀ ਨਹੀਂ ਕਰਦੀ, ਇਹਦੇ ਲੜਾਈ ਨੂੰ ਆਵਾਜ਼ਾਂ ਮਾਰਦਾ ਉਹਦਾ। ਇਹਨੂੰ ਮੈਂ ਸਾਰੀ ਦਿਹਾੜੀ ਸਾਰੀ ਗੱਲ ਦੱਸਦੀ ਰਹਿੰਦੀ ਆ, Manjodh ਆਹ ਗੱਲ ਏਦਾਂ ਹੀ, ਆਹ ਗੱਲ ਏਦਾਂ ਹੀ, ਪਰ ਇਹਦੇ ਖਾਨੇ 'ਚ ਗੱਲ ਨਹੀਂ ਪੈਂਦੀ ਓਦਾਂ।
ਸਮਰੀਤ, ਜਾਂ ਮੇਰੀ ਧੀ ਉਹ ਉੱਧਰ ਚੱਲ ਜਾਓ।
ਜੋ ਤੂੰ ਸਮਝਾਇਆ ਮੈਨੂੰ, ਮੈਂ ਉਹ ਬੋਲਿਆ ਵਾਂ।
ਸਮਝਾਇਆ ਤੈਨੂੰ।
ਜਾ ਉਧਰ ਚੱਲ ਜਾ ਪੁੱਤ।
ਚੱਪਲਾਂ ਪਾ ਲਾ ਪੁੱਤ, ਹੌਲੀ ਹੌਲੀ ਤੁਰੀ। ਕੁੜੀ ਤੇ ਤਗੜੀ ਨਹੀਂ, ਇਹਨੇ ਕਿੱਥੇ ਪਹਿਲਾਂ ਮੈਨੂੰ ਦੱਸੋ ਜਾਣਾ।
ਜੇ ਚਲੀ ਵੀ ਜਾਊਗੀ ਤੇ ਤਾਂ ਵੀ ਕੋਈ ਗੱਲ ਨਹੀਂ। ਮੁੜ ਕੇ ਇਹ ਆ ਵੀ ਮਾਲਕ ਨੇ ਸਾਡੇ ਘਰ ਖੁਸ਼ੀਆਂ ਦੇਣੀਆਂ ਵਾ। ਸਵਾ ਮਹੀਨਾ ਡੇਢ ਮਹੀਨਾ ਮੁੜ ਕੇ ਤੇ ਜਾਇਆ ਨਹੀਂ ਜਾਣਾ ਉਹਦੇ ਕੋਲ। ਉਹਨੂੰ ਤਾਂ ਅੱਗੇ ਵੇਖ ਕਿੰਨਾ ਟਾਈਮ ਹੋ ਗਿਆ ਗਈ ਨੂੰ।
ਉਦਾਂ ਤੇ ਨਹੀਂ ਮੈਂ ਜਾਣਾ, ਫਿਰ ਡੈਡੀ ਨਾ ਉਹ ਤਾਂ ਮਨ ਜਿਹਾ ਖਰਾਬ ਕਰਨ ਡੇ ਸੀਗੇ, ਕਹਿੰਦੇ ਵੀ ਚੱਲ ਆ ਜਾ ਨਾਲ, ਭੈਣ ਦਾ ਵੀ ਵੇਖਦੇ ਆ ਕਿਤੇ, ਕਹਿੰਦੇ ਚੱਲ ਸਲਾਹ ਬਲਾਹ ਕਰਦੇ ਆ ਕਿਤੇ ਉਹਨੂੰ ਤੋਰਨ ਦੀ
ਮੈਂ ਨਹੀਂ
ਅੱਛਾ,
ਵਿਆਹ ਵੀ।
ਸਾਰੀ ਦਿਹਾੜੀ ਫੋਨ ਕਰਦੀ, ਉਹ ਕਿਤੇ ਵੀਡੀਓ ਕਾਲ ਕਰ ਲਿਆ ਕਰੇ, ਪਤਾ ਲੱਗ ਜਾਂਦਾ ਵੀ ਸਾਨੂੰ ਮਿਲ ਹੀ ਪਿਆ ਜਿੱਦਾਂ ਕੋਈ।
ਓਹੋ, ਉਹ ਵੀਰ
ਉਹ ਵਿਹਲੇ ਹੈਗੇ, ਇਹਨੂੰ ਫੋਨ ਕਰਦੇ ਰਹਿੰਦੇ, ਇਹ ਫੋਨ ਸੁਣਦੀ ਰਹਿੰਦੀ ਆ। ਉਦੋਂ ਕਹਿੰਦੀ ਚੰਗਾ ਮੈਂ ਆ ਜਾਊਂਗੀ। ਇਹਨੂੰ ਨਹੀਂ ਪਤਾ ਲੱਗਣ ਡਿਆ ਵੀ ਸਾਡੇ ਘਰ ਦੇ
ਮੰਮੀ, ਮੈਂ ਤਾਂ ਹੀ ਕਹਿਣ ਡਿਆ, ਉਹ ਵਿਹਲੇ ਆ, ਇਹ ਕੰਮ ਨਹੀਂ ਕਰਦੀ, ਉਹ ਉੱਥੇ ਜਾਏਗਾ ਇਹ।
ਵੇ ਭਰਾਵਾ।
ਨਾਲੇ ਡੈਡੀ ਕੋਲ ਫੋਨ ਹੈ ਨਹੀਂ ਆ ਨਾ, ਤੇ ਫਿਰ ਡੈਡੀ ਨਾਲ ਤੇ ਗੱਲ ਕਰਨੀ ਹੁੰਦੀ ਆ।
ਪੁੱਤ ਆਪਣੇ ਡੈਡੀ ਨੂੰ ਕਹਿ ਵੀ ਰੋ ਨਾ, ਕੋਈ ਨਹੀਂ ਡੈਡੀ ਮੈਂ ਆ ਜਾਊਂਗੀ, ਕੋਈ
ਤੇ ਉਹੋ ਹੀ ਇੱਥੇ ਆ
ਡੈਡੀ
ਗੱਲ ਹੀ ਨਹੀਂ।
ਜਾਣ, ਉਹੋ ਹੀ ਪਿਓ ਤੇ ਇੱਥੇ ਆ ਜਾਣ, ਭਰਾ ਭਰਜਾਈ ਸਭ ਕੁਝ ਹੈਗਾ ਵਾ।
ਓਏ ਉਹ ਆਂਦੀ ਵੀ ਕੋਈ
ਨਵੀਂ ਗੱਡੀ ਲਈ ਉਹਨਾਂ ਨੇ, ਸਾਰੇ ਜਾਣੇ ਚੜ ਕੇ ਆਉਣ, ਮਿਲ ਕੇ ਜਾਣ, ਇਹਨੂੰ ਪਤਾ ਲੱਗੇ ਇਹਦਾ ਕੋਈ ਆਇਆ।
ਨਹੀਂ, ਉਹਨਾਂ ਨੇ ਮੁੱਲ ਵੇਚੀ ਆ ਇਹ ਹੈ, ਉਹਦਾ ਨਹੀਂ ਜੀ ਕਰਦਾ ਵੀ ਮੈਂ ਵੀ ਜਾਵਾਂ।
ਨਹੀਂ, ਮੁੱਲ ਨਹੀਂ ਵਿੱਚ ਤੇ ਆਪਣਾ ਘਰ ਨਹੀਂ ਵੇਖਣਾ ਉਹਨਾਂ। ਹੱਦ ਹੋ ਗਈ ਤੁਹਾਡੇ ਵਾਲੀ ਤੁਸੀਂ ਵੀ।
ਗੱਲਾਂ ਮਾਰਦੀ ਫਿਰਦੀ ਤੂੰ ਵੀ।
ਭਾਬੀ ਕਹਿਣ ਡਈ ਮੇਰਾ ਟਾਈਮ ਹੈ ਨਹੀਂ ਆ, ਤੇ ਡੈਡੀ ਕਹਿੰਦੇ ਚੱਲ ਤੂੰ ਆ ਜਾਂਦੀ। ਵੀਡੀਓ ਕਾਲ ਤੇ ਤਾਂ ਬੰਦਾ ਕਰੇ ਵੀ ਜੇ ਉਹਨਾਂ ਕੋਲ ਦੂਜਾ ਫੋਨ ਹੋਵੇ।
ਗੱਡੀਆਂ ਲੈਣ ਦੀ ਨਾ ਕੋਈ ਪਹੁੰਚ ਹੈਗੀ ਤੇ ਫੋਨ ਲੈਣ ਦੀ ਨਹੀਂ ਹੈਗੀ ਪਹੁੰਚ।
ਹੈਂ?
ਏਦਾਂ ਕਰ, ਤੂੰ ਚੱਲ ਜਾ ਤੇ ਮੈਂ ਰਹਿਨੀ ਆ, ਤੇ ਮੈਂ ਨਹੀਂ ਕਿਤੇ ਵੀ ਜਾਂਦੀ ਵੀ ਮੈਂ ਨਹੀਂ ਹਜ਼ੂਰ ਸਾਹਿਬ ਜਾਂਦੀ ਬਾਬਾ,
ਉਹ ਸੁਣ ਲੈ, ਇੱਥੇ ਬਹਿ ਜਾ ਮੇਰੀ, ਤੂੰ ਇੱਧਰ ਬਹਿ ਜਾ। ਤੂੰ
ਜਾ ਤੂੰ ਕੰਮ ਕਰ ਲੈ,
ਆਵੇ ਇਹ ਚੱਲ ਜਵੇ।
ਤੈਨੂੰ ਮੈਂ ਇੱਕੋ ਗੱਲ ਦੱਸਾਂ ਵੀ ਤੂੰ ਗੁਰੂ ਘਰ ਜਾਣਾ ਵਾ, ਤੂੰ ਜਾ, ਮਾਲਕ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਚੱਲ।
ਕੋਈ ਨਹੀਂ, ਤੂੰ ਸੁੱਖਣਾ ਸੁੱਖੀ ਜਿਹੜੀ ਮੱਥਾ ਟੇਕ ਗਿਆ, ਕੋਈ ਨਹੀਂ ਹੋਇਆ। ਉਹਨੇ ਕੁੜੀ ਵੀ ਜਾਊਗੀ, ਇੱਕ ਰਾਤ ਰਹਿ ਆਊਗੀ ਤੇ ਫਿਰ ਕੀ ਆਖਰੇ ਆ ਜੂਗੀ।
ਤੂੰ ਜਾ ਯਾਰ।
ਚੱਲ ਕੋਈ ਨਹੀਂ ਡੈਡੀ ਜੀ, ਮੈਂ ਨਹੀਂ ਜਾਂਦੀ।
ਨਹੀਂ ਨਹੀਂ ਪੁੱਤ, ਕੋਈ ਨਹੀਂ, ਤੂੰ ਜਾ।
ਇਹ 10-15 ਦਿਨ ਮਹੀਨਾ ਪਹਿਲਾਂ ਚੱਲ ਜਾਂਦੀ ਆ, ਹੁਣ ਇਹਨੇ ਜਦੋਂ ਮੈਂ ਨਾ ਲਿਆ ਉਦੋਂ ਹੀ ਤੁਰਨਾ ਇਹਨੇ ਵੀ।
ਮੈਂ ਤੇ ਫਿਰ ਕੀ ਹੋ ਗਿਆ, ਉਹਦੇ ਸਾਰਾ ਟੱਬਰ ਕਿੰਨਾ ਘਰੇ ਹੀ ਆ ਅਸੀਂ।
ਦੱਸ।
ਉਹ ਸੁੱਖ ਘਰ ਵਾ, ਸੁਮਨ ਘਰ ਵਾ, ਗੱਲ ਤੇ ਕੱਖ ਵੀ ਨਹੀਂ ਗੀ। ਰੋਟੀ ਪਕਾਉਣੀ ਇੱਕ ਰਾਤ ਦੀ ਉਹ ਪਕਾ ਲੂਗੀ।
ਮੈਨੂੰ ਨਾਲੇ
ਮੈਂ ਨਹੀਂ ਜਾਂਦੀ।
ਲੈ, ਕੋਈ ਨਹੀਂ, ਕੋਈ ਨਹੀਂ ਪੁੱਤ, ਤੂੰ ਜਾ।
ਡੈਡੀ ਜੀ, ਮੈਨੂੰ ਤਾਂ ਪਤਾ ਹੀ ਨਹੀਂ ਮੰਮੀ ਨੇ ਹਜ਼ੂਰ ਸਾਹਿਬ ਜਾਣਾ ਕਿ ਕਿੱਥੇ ਜਾਣਾ। ਮੈਂ ਤੇ ਉਦਾਂ ਸਲਾਹ ਹੀ ਕਰਨ ਬੈਠੀ।
ਓਏ ਡਈ ਮੇਰੇ ਨਾਲ ਬਾਹਰ ਗੱਲ ਕਰਨਾ ਦੀ ਮੈਂ ਜਾਣਾ, ਤੇ ਮੈਂ ਕਿਹਾ ਚੱਲ ਤੂੰ ਵੀ ਚੱਲ ਜਾ, ਕੋਈ ਗੱਲ ਨਹੀਂ। ਤੇ ਤੂੰ ਉੱਥੇ ਕਿਤੇ ਰਹਿਣਾ ਵਾ, ਦੋ ਰਾਤਾਂ ਕਿਤੇ ਰਹਿ ਜਾਣਾ ਵਾ ਪੁੱਤ, ਰਹਿ ਤੇ ਇੱਕ ਰਾਤ ਨਹੀਂ ਜਾਂਦਾ।
ਮੈਂ ਕਿਹੜਾ
ਤੇ ਚੱਲ ਕੋਈ ਨਹੀਂ, ਤੂੰ ਜਾਣਾ ਮੇਰਾ ਪੁੱਤ, ਜਾ ਤੂੰ, ਕੋਈ ਗੱਲ ਨਹੀਂ।
ਨਾਲੇ ਮੈਂ ਕਿਹੜਾ ਬੈਗ ਪੈਕ ਕੀਤਾ ਸੀ, ਚੱਲ ਕੋਈ ਨਹੀਂ, ਨਹੀਂ ਜਾਂਦੀ ਫਿਰ।
ਉਹ ਜਾਇਆ ਜਾਇਆ, ਤੂੰ ਜਾਇਆ, ਮੇਰੇ ਕੋਲ ਪੈਸੇ ਲੈ ਜੀ ਤੇ ਤੂੰ ਜਾ ਮੇਰਾ ਪੁੱਤ, ਜਾ ਕੇ ਮਿਲ ਆਓ।
ਤੇ ਤੂੰ ਜਾਇਆ ਹੁਣ।
ਤੇ ਜਾਂ ਏਦਾਂ ਕਰੋ, ਤੁਸੀਂ ਦੋਵੇਂ ਚੱਲ ਜਿਓ, ਦੋਵੇਂ ਜਾ ਕੇ ਇੱਕ ਵਾਰ ਮਿਲ ਆਇਓ,
ਚੱਲ
ਕਿੱਦਾਂ ਕਰਨਾ?
ਰਾਤ ਰਹਿ ਆਇਓ ਤੁਸੀਂ।
ਦੋਵੇਂ ਹੀ ਚੱਲ ਜਾਂਗੇ ਫਿਰ।
ਜਿੱਦਾਂ ਕਰਨਾ ਵਾ ਵੀ ਚਲੋ ਜੇ ਸਮਰੀਤ ਦੇ ਸੱਟ ਲੱਗੀ ਆ ਨਾ, ਤੇ ਮੋਟਰਸਾਈਕਲ ਤੇ ਤੁਸੀਂ ਦੋਵੇਂ ਚੱਲ ਜਿਓ, ਜਾਂ
ਚੱਲ ਵੇਖ ਲਾ।
ਹਾਂਜੀ।
ਆਇਓ, ਇੱਕ ਰਾਤ ਰਹਿ ਆਇਓ ਮੇਰਾ ਪੁੱਤ। ਆਹ ਤੇ ਨਾਲੇ ਇਹ ਵੀ ਉਹਨਾਂ ਦਾ ਵੀ ਮਨ ਹੋਰ ਥੇ ਪਊਗਾ ਵੀ ਕਈ ਗੱਲਾਂ ਹੁੰਦੀਆਂ, ਮਾਂ ਤੇ ਮਾਂ ਹੋਵੇ ਤੇਰੀ ਤੇ ਸੌ ਗੱਲ ਆ, ਉਹ ਤਾਂ ਹੁਣ ਮਾਂ ਹੈ ਨਹੀਂਗੀ ਤੇ ਪਿਓ ਨੇ ਹੀ ਗੱਲਾਂ ਕਰਨੀਆਂ, ਕਿਹਨਾਂ ਗੱਲਾਂ ਕਰਨੀਆਂ ਵਾ।
ਠੀਕ ਹੈ। ਹਾਂਜੀ। ਹਾਂਜੀ। ਤਾਂ ਉਹ ਤੇ ਡੈਡੀ ਜੀ ਉਦਾਂ ਮੰਮੀ ਹੁੰਦੇ ਤੇ ਚੱਲ ਫੇਰ ਤੇ ਮੈਨੂੰ ਵੀ ਪਤਾ ਸੀਗਾ ਵੀ ਟਾਈਮ ਨਹੀਂ ਹੈਗਾ ਤੇ ਚੱਲ ਨਹੀਂ ਜਾਂਦੀ। ਉਦਾਂ ਹਜੇ ਕੋਈ ਐਡਾ ਕੰਮ ਵੀ ਨਹੀਂ ਹੈਗਾ, ਹੁਣ ਤੇ ਵਿਹਲੇ ਹੋ ਗਏ ਆ ਸਫਾਈ ਸਫੂਈ ਕਰਕੇ ਤੇ ਚਲੋ।
ਬਾਕੀ ਪੁੱਤ
ਚੱਲ ਚੱਲ ਜਾਂਗੇ ਆਪਾਂ ਯਾਰ।
ਚਲ ਠੀਕ ਆ।
ਮਾਂ ਪਿਓ ਨਾਲ ਹੀ ਪੁੱਤ ਘਰ ਹੁੰਦਾ ਵਾ, ਤੇ ਭਰਾ ਭਰਜਾਈਆਂ ਤੇ ਫਿਰ ਤੈਨੂੰ ਪਤਾ ਇਦਾਂ ਦਾ ਹੀ ਗੱਲ ਹੋ ਜਾਂਦੀ ਆ ਫਿਰ, ਠੀਕ ਨੀ?
ਹਾਂਜੀ। ਉਹ ਤਾਂ ਹੁਣ ਡੈਡੀ ਜੀ ਮਰਜ਼ੀ ਆ ਨਾ, ਅਗਲੇ ਮਿਲਣ ਕੇ ਨਾ ਮਿਲਣ।
ਹਾਂ, ਮੈਂ ਸੁਣ ਡਈ, ਸਭ ਕੁਛ ਠੀਕ ਵਾ।
ਹਾਂ,
ਇੱਕੋ ਦਿਨ ਚੱਲ ਜਾਣ, ਸਵੇਰੇ ਜਾਣ ਤੇ ਸ਼ਾਮਾਂ ਨੂੰ ਆਉਣ, ਆਪਣੀ ਭੈਣ ਨੂੰ ਨਾਲ ਲੈ ਆਵੇ।
ਕਿਉਂ?
ਫਿਰ ਇੱਥੇ ਤੇ ਕੋਈ ਕੰਮ ਕੁਮ ਕਰਨ ਦੀ ਵੀ ਲੋੜ ਆ, ਭੈਣ ਭਰਾਵਾਂ ਦੀ ਵੀ ਲੋੜ ਵਾ ਇੱਥੇ ਕਈਆਂ ਨੂੰ।
ਤਾਂ ਆਹੋ ਤੇ ਡੈਡੀ ਕਹਿਣ ਡੇ ਸੀਗੇ
ਤੇ ਤੂੰ ਇਹ ਗੱਲ ਥੋੜੀ ਦੱਸਦੀ ਆ।
ਦੱਸ, ਗੱਲ ਤੇ ਸੁਣੀ ਨੀ ਤੂੰ, ਤੇ ਆਉਂਦੇ ਹੀ ਰੌਲਾ ਪਾਤਾ ਵੀ ਗੱਲ ਕੀ ਕਰਨ ਦੇ ਕੀ ਨਹੀਂ, ਬਸ ਤੈਨੂੰ ਤੇ ਉਹੋ ਹੀ ਵੀ ਖਰਿਆ ਮੈਂ ਰਹਿ ਜਾਣਾ ਵਾ।
ਤੇ ਮੰਮੀ ਤੇ ਸੁਣੀ ਨਹੀਂ, ਪਹਿਲਾਂ ਲੜਾਈ ਪਾ
ਕੋਈ ਨਹੀਂ, ਸਵੇਰੇ ਸਵਾਤੇ ਉੱਠ ਕੇ ਕੰਮ ਕੁਮ ਕਰਨੀ ਤੇ 10 ਵਜੇ ਜਾਇਓ ਤੇ 2:30 3 ਵਜੇ ਘਰ ਨੂੰ ਆ ਜਾਇਓ ਤੇ ਨਾਲ ਲੈ ਆਈ ਆਪਣੀ ਭੈਣ ਨੂੰ।
ਚੱਲ ਕੋਈ ਨਹੀਂ, ਵੇਖਾਂਗੇ।
ਚੱਲ ਫਿਰ ਗੱਡੀ ਤੇ ਚੱਲ ਜਾਂਗੇ ਆਪਾਂ।
ਹਾਂ।
ਚੱਲ ਕੋਈ ਨਹੀਂ, ਜਾ ਆਇਓ ਤੁਸੀਂ, ਜਾ ਆਇਓ ਮੇਰਾ ਪੁੱਤ।
ਹਾਂਜੀ।
ਹਾਂ,
ਚੱਲ ਸ਼ੁਕਰ ਆ, ਐਵੇਂ ਮੰਮੀ ਨੇ ਪਹਿਲਾਂ ਗਰਮ ਹੋ ਗਏ ਡਰਾ ਹੀ ਦਿੱਤਾ।
ਉਹ ਨਹੀਂ ਨਹੀਂ, ਉਹਦਾ ਇਰਾਦਾ ਵੀ ਖਰੇ ਮੈਂ ਰਹਿ ਜਾਣਾ ਵਾ,
ਆਹ।
ਉਹਨੂੰ ਥੋੜਾ ਹੀ ਰਹਿਣ ਦੇਣਾ ਸੀ। ਆਵੇ ਘਰ ਕੋਈ ਨਹੀਂ, ਸੋਕਾ ਹੈਗੀ ਆ ਤੇ ਚਲੋ ਰੋਟੀ ਪਕਾਉਣੀ, ਰੋਟੀ ਇਹ ਪਕਾ ਦੂਗੀ
ਉਹ ਚੱਲ ਖੁਸ਼
ਹਾਂਜੀ।
ਤੇ ਗੱਲ ਤੇ ਕੱਖੋ ਨਹੀਂ ਗੀ।
ਹੋ ਚੱਲ,
ਹਾਂ, ਖੁਸ਼ ਹੋ, ਕੋਈ ਨਹੀਂ।
ਤੇ ਖੁਸ਼ ਹੀ ਆ ਮੈਂ,
ਰੋਟੀ ਖਾਈਏ ਆਪਾਂ।
ਓਏ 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 ਓਏ, ਲੱਡੂ ਪੇੜੇ, ਲੱਡੂ ਪੇੜੇ, ਓ ਲੱਡੂ ਪੇੜੇ, ਲੱਡੂ ਪੇੜੇ, ਉਠੋ।
ਪਹਿਲਾਂ ਡਰਾਤਾ।
ਹਾਂ।